ਸੋ ਅੱਜ ਪਿੰਡ ਹਰਮਾ ਦੇ ਵਿੱਚ ਹੋਰ ਦਾਨੀ ਸੰਸਥਾਵਾਂ, ਦਾਨੀ ਸੱਜਣ ਪਹੁੰਚੇ ਨੇ। ਅ, ਧੰਨ ਧੰਨ ਬਾਪੂ ਕੁੰਭਦਾਸ ਜੀ ਸਪੋਰਟਸ ਕਲੱਬ, ਅ, ਬਾਬਾ ਜਵਾਹਰ ਸਿੰਘ ਜੀ ਸਪੋਰਟਸ ਕਲੱਬ ਅਤੇ ਐਨ ਆਰ I ਵੀਰਾਂ ਦੇ ਸਹਿਯੋਗ ਦੇ ਨਾਲ ਅ, ਜਰਨੈਲ ਸਿੰਘ ਸਨ of Kamal Singh, ਅ, ਜੋ ਦਿਲ ਦੀ ਬਿਮਾਰੀ ਤੋਂ ਗ੍ਰਸਤ ਹੈ, ਉਸ ਦੀ ਮਦਦ ਲਈ ਪਹੁੰਚੀਆਂ ਹੈ। ਆਓ ਤੁਹਾਨੂੰ ਦਿਖਾਉਂਦੇ ਹਾਂ ਮੌਕੇ ਦੀਆਂ ਲਾਈਵ ਤਸਵੀਰਾਂ। ਜੁੜੇ ਰਹੋ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ ਜ਼ਰੂਰ ਕਰਨਾ ਜੀ, ਤਾਂ ਕਿ ਜੋ ਅ, ਇਹ ਵੀਡੀਓ ਹਰੇਕ ਤੱਕ ਪਹੁੰਚ ਸਕੇ ਤੇ ਅ, ਜਿਹੜੇ ਵੀ ਅ, ਇਨਸਾਨ ਨੂੰ ਮਦਦ ਦੀ ਲੋੜ ਹੋਵੇ ਤੇ ਇਹ ਸੰਸਥਾਵਾਂ ਉੱਥੇ ਪਹੁੰਚ ਕੇ ਉਸ ਵੀਰ ਦੀਆਂ ਜਾਂ ਉਸ ਇਨਸਾਨ ਦੀਆਂ ਮ- ਮ- ਉਹ ਇਨਸਾਨ ਦੀ ਮਦਦ ਕਰ ਸਕੇ। ਸੋ ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ ਅਤੇ ਕਮੈਂਟਾਂ ਅ, ਜ਼ਰੂਰ ਕਰਨਾ ਜੀ। ਤੇ ਆਓ ਦਿਖਾਉਂਦੇ ਹਾਂ ਤੁਹਾਨੂੰ ਮੌਕੇ ਦੀਆਂ ਅ, ਸਾਰੀਆਂ ਲਾਈਵ ਤਸਵੀਰਾਂ। ਜੁੜੇ ਰਹੋ ਨਾਲ। ਆਪਣੀ ਸੰਸਥਾ ਵੱਲੋਂ ਹੈ ਜਾਂ ਆਪਣੇ ਤੁਹਾਡੇ?
ਇਹ ਆਪਣਾ ਭਾਜੀ ਧੰਨ ਧੰਨ ਬਾਪੂ ਸਪੋਰਟਸ ਕਲੱਬ ਹੈ, ਉਹਨਾਂ ਵਿੱਚੋਂ ਪੱਚੀ ਹਜ਼ਾਰ ਰੁਪਏ ਹੈਗਾ ਤੇ ਮੁੰਡੇ ਕੁਵੈਤ ਵਿੱਚ ਹੈਗੇ ਹੈ, ਜਿਨ੍ਹਾਂ ਨੇ ਆਪਣਾ ਚਾਲੀ ਹਜ਼ਾਰ ਦੀ ਮਦਦ ਕੀਤੀ ਹੈ। ਤੇ ਇੱਕ ਆਪਣਾ ਜਵਾਰ ਜਵਾਰ ਗਰੁੱਪ ਬਣਿਆ ਵੀ, ਧੰਨ ਧੰਨ ਕਲੱਬ ਬਣਿਆ ਹੋਇਆ ਜੀ ਬਜਾਰੀ ਵਾਲਿਆਂ ਦਾ, ਬਾਬਾ ਜਵਾਹਰ ਸਿੰਘ।
ਠੀਕ ਹੈ ਜੀ।
ਇਹ ਉਹਨਾਂ ਵੱਲੋਂ ਮਦਦ ਹੈ। ਇਹ ਇਕੱਠੇ ਹੋ ਕੇ ਆਪਾਂ ਇਹਨਾਂ ਨੂੰ, ਭਾਈ ਉਹਨਾਂ ਨੂੰ ਛਿਹੱਤਰ ਹਜ਼ਾਰ ਰੁਪਏ ਦੀ ਭਾਈ ਉਹਨਾਂ ਦੀ ਮਦਦ ਕਰਨੀ।
ਤੇ ਵੀਰ ਜੀ, ਆਪਾਂ ਜਦੋਂ ਵੀ ਕਿਸੇ ਨੂੰ ਲੋੜ ਪਵੇ ਤਾਂ ਸੰਪਰਕ ਕਰ ਸਕਦੇ ਤੁਹਾਡੇ ਨਾਲ?
ਹਾਂਜੀ ਹਾਂਜੀ, ਜ਼ਰੂਰ ਜੀ ਜ਼ਰੂਰ, ਜਦੋਂ ਮਰਜ਼ੀ ਕਿਸੇ ਨੂੰ ਜ਼ਰੂਰਤਮੰਦ ਕੋਈ ਲੋੜਵੰਦ ਹੋਵੇ, ਜ਼ਰੂਰ ਸਾਡੇ ਨਾਲ ਸੰਪਰਕ ਕਰ ਸਕਦੇ।
ਤੇ ਆਪਣਾ ਮਾੜਾ ਜਿਹਾ ਐਡਰੈਸ ਤੇ ਆਪਣਾ ਮੋਬਾਈਲ ਨੰਬਰ ਜ਼ਰੂਰ ਆਪਣੇ ਦਰਸ਼ਕਾਂ ਨੂੰ ਦੱਸਿਓ ਜੀ।
ਹਾਂਜੀ, ਅਸੀਂ ਆਪਣਾ ਪਿੰਡ ਫਰੀਦ ਇਲਾਕੇ ਵਿੱਚ ਧੰਨ ਧੰਨ ਬਾਪੂ ਸਪੋਰਟਸ ਕਲੱਬ ਹੈ ਜੀ, ਜਿਨ੍ਹਾਂ ਦੇ ਸਦਕਾ ਆਪਾਂ ਚਾਰ ਸਾਲ ਹੋ ਗਏ ਜੀ ਧੰਨ ਧੰਨ ਬਾਪੂ ਸਪੋਰਟਸ ਕਲੱਬ ਬਣੇ ਨੂੰ। ਆਪਾਂ ਇਹਨਾਂ ਕਰਕੇ, ਇਹਨਾਂ ਭਰਾਵਾਂ ਕਰਕੇ ਜੋ ਬ- ਬਾਹਰ ਦੇਸ਼ਾਂ ਵਿਦੇਸ਼ਾਂ ਵਿੱਚ ਸਾਡੇ ਭਰਾ ਗਏ ਹੈ, ਉਹ ਸਾਡਾ ਤਹਿ ਦਿਲੋਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਉਹਨਾਂ ਦਾ ਕਹਿਣਾ ਇਹੀ ਹੈ ਵੀ ਭਾਜੀ, ਕੋਈ ਜੇ ਕਿਸੇ ਨੂੰ ਜ਼ਰੂਰਤਮੰਦ ਹੈ, ਲੋੜਵੰਦ ਹੈ, ਉਹਦੀ ਜ਼ਰੂਰ ਜਿੰਨੀ ਮਦਦ ਹੋ ਸਕਦੇ ਜ਼ਰੂਰ ਤੁਸੀਂ ਮਦਦ ਕਰਨੀ ਹੈ। ਔਰ ਕਿਸੇ ਵੀ ਲੋੜਵੰਦ, ਆਪਾਂ ਇੱਕ ਗੱਲ ਕਹਿੰਦੇ, ਜ਼ਰੂਰ ਕੋਈ ਵੀ ਸਾਡੇ ਵੀਹ ਇਲਾਕੇ ਦਾ ਕਿਸੇ ਨੂੰ ਵੀ ਜ਼ਰੂਰਤਮੰਦ ਲੋੜ ਹੈ, ਉਹ ਜ਼ਰੂਰ ਸਾਨੂੰ ਮਿਲਣ ਆ ਕੇ ਸੰਪਰਕ ਕਰਨ। ਜਿੰਨਾ ਹੋ ਸਕਦਾ ਆਪਾਂ ਉਹਨਾਂ ਦਾ ਜ਼ਰੂਰ ਵੱਧ ਤੋਂ ਵੱਧ ਸਾਥ ਦੇਵਾਂਗੇ।
ਹਾਂਜੀ ਬਾਪੂ ਜੀ, ਤੁਹਾਡੀ ਅ, ਬੇਟੇ ਦੀ ਮਦਦ ਹੋਈ ਹੈ ਜੀ, ਤੁਸੀਂ ਕੀ ਕਹਿਣਾ ਚਾਹੋਗੇ?
ਅਸੀਂ ਤਾਂ ਤੁਹਾਡਾ ਧੰਨਵਾਦ ਕਰਦੇ ਹਾਂ। ਬਹੁਤ ਬਹੁਤ ਤੁਹਾਡਾ ਧੰਨਵਾਦ ਕਰਦੇ ਹਾਂ।
ਉਹ ਤਾਂ ਮੈਂ ਕੁਛ ਨਹੀਂ ਕਹਿ ਸਕਦੀ ਹਾਂ, ਪਰ ਮੇਰੇ ਦੇਣਦਾਰ ਹੋਣਗੇ ਤੇ ਮੈਂ ਦੇ ਨਹੀਂ ਸਕਦੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਜੋ ਧੰਨ ਧੰਨ ਬਾਪੂ ਸਪੋਰਟਸ ਕਲੱਬ, ਧੰਨ ਧੰਨ ਬਾਪੂ ਕੁੰਭ ਦਾ ਸਪੋਰਟਸ ਕਲੱਬ ਤੇ ਬਾਬਾ ਜਵਾਹਰ ਸਿੰਘ ਸਪੋਰਟਸ ਕਲੱਬ ਵਾਲੇ ਵੀ ਸਾਡੇ ਪਿੰਡ ਮਦਦ ਕਰਨ ਲਈ ਜਰਨੈਲ ਸਿੰਘ ਜੀ ਦੀ ਪਹੁੰਚੇ ਹੈ, ਉਹਨਾਂ ਦਾ ਸਾਰੇ ਪਿੰਡ ਵੱਲੋਂ ਤੇ ਸਾਰੇ ਪਰਿਵਾਰ ਵੱਲੋਂ ਬਹੁਤ ਬਹੁਤ ਧੰਨਵਾਦ। ਤੇ ਜਿਨ੍ਹਾਂ ਜਿਨ੍ਹਾਂ ਨੇ ਵੀ, ਜਰਨੈਲ ਸਿੰਘ ਬਿਮਾਰ ਹੋਏ ਸੀ, ਚੰਡੀਗੜ੍ਹ ਪੀਜੀਆਈ ਉਹਨਾਂ ਦਾ ਆਪਰੇਸ਼ਨ ਹੋਇਆ ਬਹੁਤ ਵੱਡਾ ਹਾਰਟ ਦਾ, ਤੇ ਜਿਨ੍ਹਾਂ ਜਿਨ੍ਹਾਂ ਨੇ ਵੀ ਆਪਣਾ ਤਿਲ ਫੁੱਲ ਯੋਗਦਾਨ ਜੋ ਵੀ ਦਿੱਤਾ, ਉਹਨਾਂ ਸਾਰਿਆਂ ਦਾ ਪਰਿਵਾਰ ਵੱਲੋਂ ਬਹੁਤ ਬਹੁਤ ਧੰਨਵਾਦ। ਤੇ ਹੋਰ ਵੀ ਸੰਸਥਾਵਾਂ ਜਿਹੜੀਆਂ ਵੀ ਇਹ ਨੇਕ ਕਾਰਜ ਕਰਦੀਆਂ ਨੇ, ਉਹਨਾਂ ਸਾਰੀਆਂ ਸੰਸਥਾਵਾਂ ਦਾ ਬਹੁਤ ਬਹੁਤ ਧੰਨਵਾਦ, ਜੋ ਮਾਨਵਤਾ ਦੀ ਭਲਾਈ ਲਈ ਇੱਕ ਕਦਮ ਵੀ ਅੱਗੇ ਵਧਦੇ ਨੇ। ਸਾਰਿਆਂ ਦਾ ਤਹਿ ਦਿਲੋਂ ਧੰਨਵਾਦ, ਬਹੁਤ ਬਹੁਤ ਸ਼ੁਕਰੀਆ।